ਸਮਾਣਾ ਦੀ ਭਿੰਡਰ ਕਲੋਨੀ 2 ਵਿੱਚ ਮਨਾਇਆ ਤੀਆਂ ਦਾ ਤਿਊਹਾਰ। ਪੰਜਾਬ ਵਿੱਚ ਇਨੀ ਦਿਨੀ ਪੰਜਾਬੀ ਵਿਰਸੇ ਦੀ ਵੰਨਗੀ ਨੂੰ ਦਰਸਾਉਂਦੇ ਤਿਊਹਾਰ ਤੀਆਂ ਸਭਿਆਚਾਰਕ ਰਸਮਾਂ ਰਿਵਾਜਾਂ ਨਾਲ ਮਨਾਈਆ ਜਾ ਰਿਹਾ ਹੈ। ਪਹਿਲੇ ਸਮਿਆਂ ਵਿੱਚ ਭਰਾਵਾਂ ਵੱਲੋਂ ਤੀਆਂ ਦਾ ਸਧਾਂਰਾ ਲੈ ਕੇ ਆਉਣਾ ਭੈਣਾਂ ਲਈ ਮਾਣ ਦੀ ਗੱਲ ਸੀ। ਉੱਥੇ ਭੈਣਾਂ ਭਰਾਵਾਂ ਦੇ ਪਿਆਰ ਦਾ ਪ੍ਰਤੀਕ ਅਤੇ ਖਿੱਚ ਦਾ ਕੈਂਦਰ ਸੀ। ਹਾਲਾਂਕਿ ਅਜੋਕੇ ਸਮੇਂ ਵਿੱਚ ਇਸ ਤਿਊਹਾਰ ਦੀ ਚਮਕ ਕੂਝ ਧੁੰਦਲੀ ਪੈ ਗਈ ਹੈ। ਪਹਿਲੇ ਸਮੇਂ ਵਿੱਚ ਸਵਾਣੀਆਂ ਪਿੰਗਾਂ ਝੂਟ ਕੇ, ਨੱਚ ਕੁੱਦ ਕੇ ਇਸ ਤਿਊਹਾਰ ਨੂੰ ਮਨਾਉਂਦੀਆਂ ਸਨ, ਜੋ ਹੁਣ ਦੇਖਣ ਨੂੰ ਨਹੀਂ ਮਿਲਦਾ। ਪਰ ਲੋਕਮਨਾਂ ਵਿੱਚ ਅੱਜ ਵੀ ਤੀਆਂ ਦੀ ਤਾਂਘ ਜ਼ਰੂਰ ਹੈ। ਬਿਤੇ ਦਿਨੀ ਸਮਾਣਾ ਦੀ ਭਿੰਡਰ ਕਲੋਨੀ 2 ਵਿੱਚ ਤੀਆਂ ਦਾ ਤਿਊਹਾਰ ਬੜੇ ਉਤਸਾਹ ਨਾਲ ਮਨਾਇਆ ਗਿਆ। ਇਸ ਮੌਕੇ ਸਵਾਣੀਆਂ ਵਿਰਾਸਤੀ ਪਹਿਰਾਵੇ ਵਿੱਚ ਨਜ਼ਰ ਆਈਆਂ। ਕੁੜੀਆਂ ਵੱਲੋਂ ਗਿੱਧਾ ਅਤੇ ਬੋਲੀਆਂ ਪਾ ਕੇ ਆਪਣੀ ਖੁਸ਼ੀ ਜ਼ਾਹਰ ਕੀਤਾ। ਤੀਆਂ ਦੇ ਇਸ ਤਿਊਹਾਰ ਨੂੰ ਭਿੰਡਰ ਕਲੋਨੀ 2 ਦੀਆਂ ਮਹਿਲਾਵਾਂ ਅਤੇ ਖਾਸ ਕਰਕੇ ਕਮਲਪ੍ਰੀਤ ਕੌਰ, ਧਰਮਪਤਨੀ ਬਾਵਾ ਭੱਟੀ, ਦੀ ਦੇਖ ਰੇਖ ਹੇਠ ਮਨਾਇਆ ਗਿਆ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਡਿੰਪਲਜੀਤ ਕੌਰ ਹੈ ਜੀ ਮੇਰਾ।
ਅੱਛਾ ਜੀ, ਤੇ ਅੱਜ ਆਪਾਂ ਇੱਥੇ ਤੀਆਂ ਦੇ ਤਿਉਹਾਰ ਦੇ ਉੱਤੇ ਇਕੱਤਰ ਹੋਏ ਹਾਂ।
ਹਾਂਜੀ।
ਤੇ ਕੁਛ ਥੋੜਾ ਜਿਹਾ ਤੀਆਂ ਦੇ ਇਤਿਹਾਸ ਬਾਰੇ ਜਾਣਦੇ ਹੋ?
ਹਾਂਜੀ, ਤੀਆਂ ਦਾ ਤਿਉਹਾਰ ਮਤਲਬ ਇੱਕ ਕੁੜੀਆਂ ਵਾਸਤੇ ਹੁੰਦਾ ਹੈ, ਜਿਵੇਂ ਕਿ ਸਹੁਰੇ ਹੁੰਦੀਆਂ ਨੇ, ਉਹਨਾਂ ਨੂੰ ਪੇਕਿਆਂ ਦਾ ਚਾਅ ਹੁੰਦਾ ਹੈ, ਪੇਕੇ ਵਿੱਚ ਤੀਆਂ ਲੱਗਦੀਆਂ ਨੇ। ਬਹੁਤ ਵੱਡਾ, ਮਤਲਬ ਵੱਡਾ ਹੁੰਦਾ ਇਹਨਾਂ ਵਾਸਤੇ, ਤੀਆਂ ਦਾ ਚਾਅ ਹੁੰਦਾ ਹੈ।
ਔਰ ਤੁਸੀਂ ਕੋਈ ਅੱਛੀ ਜਿਹੀ ਜਿਹੜੀ ਬੋਲੀ ਤੁਹਾਨੂੰ ਚੰਗੀ ਲੱਗਦੀ ਹੋਵੇ, ਉਹ ਜਰਾ ਗਾ ਕੇ।
ਬੋਲੀ ਮੈਨੂੰ ਵੀ ਨਹੀਂ ਆਉਂਦੀ।
ਨਹੀਂ ਆਉਂਦੀ? ਕੋਈ ਗੱਲ ਨਹੀਂ, ਕੋਈ ਗੱਲ ਨਹੀਂ।
ਭੈਣ ਜੀ, ਜਰਾ ਕੁ ਤੁਸੀਂ ਸਾਨੂੰ ਦੱਸੋ ਸਾਡੇ ਦਰਸ਼ਕਾਂ ਨੂੰ ਕਿ ਜਿਹੜਾ ਇਹ ਤੀਆਂ ਦਾ ਤਿਊਹਾਰ ਹੈ, ਇਹਦਾ ਅਸਲ 'ਚ ਇਤਿਹਾਸ ਕੀ ਹੈ, ਮਨਾਇਆ ਕਿਉਂ ਜਾਂਦਾ?
ਹਾਂਜੀ।
ਇਹ ਵੀਰ ਜੀ ਇਤਿਹਾਸ ਇਹੀ ਹੋ ਸਕਦਾ ਵੀ ਕੁੜੀਆਂ ਕਤਰੀਆਂ ਆਉਂਦੀਆਂ ਨੇ ਹਨਾ, ਪੇਕੇ ਘਰ ਚੱਲ ਕੇ ਆਉਂਦੀਆਂ ਨੇਗੀਆਂ ਤੇ ਬਾਕੀ ਉਧਰ ਉਧਰ ਹੀ ਸਹੇਲੀਆਂ ਨੂੰ ਮਿਲਦੀਆਂ ਨੇ ਆ ਕੇ ਹਨਾ।
ਪੇਕੇ ਆਉਂਦੀਆਂ ਨੇ, ਹਾਂ। ਹਾਂ ਹਾਂ। ਪਿਆਰ ਵੱਧਦਾ ਇਹਦੀ ਚੀਜ਼ ਨਾਲ।
ਕੁੜੀਆਂ ਕਤਰੀਆਂ 'ਚ ਪਿਆਰ ਵੱਧਦਾ ਹੈਗਾ ਹਨਾ।
ਹਾਂ, ਇਸ ਮਾਹੌਲ ਨਾਲ ਚਲੋ ਸਾਰੇ ਸਾਰੇ ਇੰਜੋਏ ਕਰ ਜਾਂਦੇ ਨੇ, ਇਕੱਠੇ ਹੋ ਜਾਂਦੇ ਨੇ।
ਮਤਲਬ ਇਹ ਹੈਗਾ ਜਿਹੜੀ ਮਤਲਬ ਸਹੇਲੀ ਕਾਫੀ ਟਾਈਮ ਦੀ ਮਿਲੀ ਵੀ ਹੁੰਦੀ ਹੈਗੀ।
ਹਾਂ।
ਹੈਂ, ਉਹ ਵੀ ਮਿਲ ਜਾਂਦੀ ਹੈ, ਇਹ ਟਾਈਮ ਤੋਂ ਵੀ ਮਿਲ ਜਾਂਦੀ ਹੈਗੀ।
ਹਾਂਜੀ, ਉਹ ਵੀ ਮਿਲ ਜਾਂਦੀ ਆ ਕੇ, ਉਹ ਵੀ ਮਿਲ ਜਾਂਦੀ ਆ।
ਇੱਕ ਚੀਜ਼ ਦੱਸੋ ਵੀ ਪੁਰਾਣੇ ਟਾਈਮਾਂ 'ਚ ਜਦੋਂ ਤੀਆਂ ਮਨਾਈਆਂ ਜਾਂਦੀਆਂ ਸੀ ਤੇ ਅੱਜ ਦੀਆਂ ਤੀਆਂ ਦੇ ਵਿੱਚ ਫਰਕ ਕੀ ਆਇਆ?
ਹਾਂਜੀ।
ਬਹੁਤ ਜ਼ਿਆਦਾ ਪੁਰਾਣੇ।
ਅੱਜ ਦੀਆਂ ਤੀਆਂ ਦੇ ਵਿੱਚ ਫਰਕ ਇਹੀ ਆ ਗਿਆ ਵੀ ਮਤਲਬ ਪਹਿਲਾਂ ਪਾਉਂਦੀਆਂ ਹੁੰਦੀਆਂ ਤੇ ਆਪਣੇ ਪਿੰਡਾਂ ਦੇ ਵਿੱਚ ਜਗ੍ਹਾ ਪਈ ਹੁੰਦੀ ਸੀ ਖਾਲੀ, ਕਾਫੀ ਜਗ੍ਹਾ ਹੁੰਦੀ ਤੀ, ਉੱਥੇ ਮਨਾਉਂਦੀਆਂ, ਪੀਂਘਾਂ ਪਾਉਂਦੀਆਂ।
ਹਾਂਜੀ ਹਾਂਜੀ।
ਹੁਣ ਦਾ ਮਾਹੌਲ ਇਹ ਬਦਲ ਗਿਆ ਵੀ ਹੁਣ ਜਿਵੇਂ ਅਸੀਂ ਨੇ ਬੁੱਕ ਕੀਤਾ ਹੈਗਾ, ਠੀਕ ਹੈ, ਤੇ ਕਈ ਥਾਵੇਂ ਇਹ ਵੀ ਹੋ ਰਿਹਾ ਜਿਹੜਾ ਮਨਾ ਰਹੇ ਨੇ ਕਿਤੇ ਕਿਤੇ।
ਹਾਂਜੀ। ਹਾਂਜੀ।
ਮਾਡਰਨ ਹੋ ਗਿਆ ਮਤਲਬ ਸਾਰਾ।
ਹਾਂਜੀ ਹਾਂਜੀ, ਇਹ ਪੜ੍ਹਾਈ ਦੇ ਹਿਸਾਬ ਨਾਲ ਜਾਣੀ ਫਰਕ ਪੈ ਗਿਆ।
ਹਾਂਜੀ, ਹਾਂ, ਉਹ ਮਾਡਲ ਜ਼ਮਾਨਾ ਹੋ ਗਿਆ ਹੁਣ। ਹਾਂਜੀ ਹਾਂਜੀ। ਪਰ ਜੋ ਪਹਿਲਾਂ ਇਤਿਹਾਸ ਤੀ ਉਹ ਬਹੁਤ ਵਧੀਆ ਚੀਜ਼ ਤੀ, ਕਲਚਰ ਬਹੁਤ ਵਧੀਆ ਤੀ, ਪਰ ਅੱਜ ਕੱਲ੍ਹ ਦਾ ਥੋੜ੍ਹਾ ਜਿਹਾ ਚਲੋ ਹੁਣ
ਹਾਂ,
ਆ ਜਿੱਦਾਂ ਹੁਣ ਲਾ ਲਓ ਆਪਾਂ ਇੱਥੇ ਗਿੱਧਾ ਹੀ ਪਾ ਰਹੇ ਹਾਂ, ਹੁਣ ਪੀਂਘਾਂ ਗਈਆਂ, ਪਹਿਲਾਂ ਪੀਂਘਾਂ ਵਗੈਰਾ
ਲੈ ਕੇ ਆ ਰਹੇ ਹਾਂ, ਹੁਣ ਦੇਖੋ ਵਾਪਸ। ਹਾਂਜੀ ਹਾਂਜੀ।
ਬਸ ਉਹੀ ਆ ਵੀ ਉਹ ਥੋੜ੍ਹਾ ਜਿਹਾ ਕੁਛ ਵਿੱਚੋਂ ਮਤਲਬ
ਝੂਟਦੀਆਂ ਹੁੰਦੀਆਂ ਸੀ ਕੁੜੀਆਂ।
ਹਾਂਜੀ।
ਚੱਲ ਘਟਿਆ ਵੀ ਆ, ਕੁਛ ਵਧਿਆ ਵੀ ਹੈਗਾ।
ਹਾਂਜੀ।
ਹਾਂਜੀ।
ਪਹਿਲਾਂ ਨਾਲੋਂ ਕੁਛ ਵਧਿਆ ਵੀ ਹੈ, ਕੁਛ ਘਟਿਆ ਵੀ ਹੈਗਾ।
ਹਾਂਜੀ।
ਜਾਣੀ ਉਹ ਜਾਣੀ ਮਾਹੌਲ ਕੁਛ ਜ਼ਿਆਦਾ ਹੀ ਸਾਨੂੰ ਬਿਹਤਰ ਲੱਗਦਾ ਕਿ ਇਸ ਨਾਲੋਂ, ਹੈ ਨਾ।
ਹਾਂਜੀ।
ਕੁੱਲ ਮਿਲਾ ਕੇ ਜਿਹੜਾ ਤਿਉਹਾਰ ਹੈ, ਮਤਲਬ ਕਿ ਵੀ ਇੱਕ ਸਾਂਝ ਪਾਉਣ ਦਾ ਵਧੀਆ ਤਰੀਕਾ ਵਧੀਆ।
ਹਾਂਜੀ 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 ਹਾਂਜੀ, ਹਾਂ, ਵੀ ਬਹੁਤ ਵਧੀਆ, ਸਾਰਿਆਂ 'ਚ ਪਿਆਰ ਸਾਰਿਆਂ 'ਚ।
ਹਾਂਜੀ ਹਾਂਜੀ, ਸਾਂਝ ਸਾਂਝ, ਹਾਂਜੀ ਹਾਂ। ਮੈਂ ਕਹਿੰਦੀ ਹਾਂ ਕੁੜੀਆਂ ਧੀਆਂ ਭੈਣਾਂ ਉੱਧਰ ਉੱਧਰ ਹੀ ਮਿਲਦੀਆਂ, ਬੜਾ ਖੂਨ ਵੱਧਦਾ ਹੈ ਨਾ, ਗੱਲਾਂ ਕਰਦੀਆਂ, ਦੁੱਖ ਸੁੱਖ ਸਾਂਝੇ ਕਰਦੀਆਂ ਆਪਸ ਵਿੱਚ ਸਹੇਲੀਆਂ ਹੈ ਨਾ।
ਹਾਂਜੀ।